ਸੱਜਣ ਮਿੱਤਰ ਪਿਆਰਿਓ, ਸਭ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਇੱਕ ਕਹਾਣੀ ਤੁਹਾਨੂੰ ਸੁਣਾ ਰਿਹਾ, ਜਾਦੂ ਦੀ ਚੱਕੀ। ਬਹੁਤ ਗਰੀਬ ਪਰਿਵਾਰ ਸੀ ਇੱਕ, ਗੁਜ਼ਾਰਾ ਮਸਾਂ ਹੀ ਹੁੰਦਾ ਸੀ। ਤੇ ਉਸ ਪਰਿਵਾਰ ਦਾ ਜਿਹੜਾ ਮੁੱਖ ਬੰਦਾ ਸੀ, ਉਹ ਰਾਤ ਨੂੰ ਸੁੱਤਾ ਪਿਆ ਸੀ। ਅਚਾਨਕ ਉਸ ਨੂੰ ਇੱਕ ਦੇਵਤੇ ਦੇ ਦਰਸ਼ਨ ਹੋਏ, ਤਾਂ ਉਹ ਦੇਵਤਾ ਕਹਿਣ ਲੱਗਿਆ, "ਓ ਫੱਕਰਾ, ਨਿਰਾਸ਼ ਨਾ ਹੋ, ਮੰਗ ਜੋ ਮੰਗਦਾ ਹੈ।" ਤਾਂ ਉਸ ਆਦਮੀ ਨੇ ਕਿਹਾ ਵੀ ਕੀ ਕੀ ਮੰਗਾਂ, ਮੇਰੇ ਕੋਲ ਤਾਂ ਕੁਝ ਵੀ ਨਹੀਂ, ਐਨੀਆਂ ਚੀਜ਼ਾਂ ਮੈਂ ਥੋਥੋਂ ਕਿਵੇਂ ਮੰਗਾਂ? ਤਾਂ ਉਸ ਦੇਵਤੇ ਨੇ ਕਿਹਾ, ਮੈਂ ਤੁਹਾਨੂੰ ਇੱਕ ਆਹ ਚੀਜ਼ ਦੇ ਕੇ ਜਾਣਾ ਤੋਹਫ਼ਾ, ਜਿਸ ਚੀਜ਼ ਦੀ ਵੀ ਤੁਹਾਨੂੰ ਲੋੜ ਹੋਵੇ, ਇਸ ਤੋਂ ਤੁਸੀਂ ਲੈ ਲੈਣੀ। ਇਹ ਜਾਦੂ ਦੀ ਚੱਕੀ ਹੈ। ਚੱਕੀ ਨੂੰ ਚਲਾਉਣ ਵੇਲੇ ਇਹਦੇ ਉੱਤੇ ਚਿੱਟਾ ਕੱਪੜਾ ਪਾ ਦੇਣਾ। ਚਿੱਟਾ ਕੱਪੜਾ ਪਾ ਕੇ ਜੋ ਚੀਜ਼ ਤੂੰ ਮੰਗੇਗਾ, ਉਹੀ ਚੀਜ਼ ਚੱਕੀ ਨੇ ਤੈਨੂੰ ਦੇ ਦੇਣੀ ਹੈ। ਤੇ ਜਦੋਂ ਚੱਕੀ ਬੰਦ ਕਰਨੀ ਹੈ, ਤਾਂ ਉਦੋਂ ਲਾਲ ਕੱਪੜਾ ਪਾ ਦੇਣਾ। ਲਓ ਜੀ, ਉਸਨੇ ਅਗਲੇ ਦਿਨ ਕੰਮ ਸ਼ੁਰੂ ਕਰਤਾ। ਉਸਨੂੰ ਆਟੇ ਦੀ ਲੋੜ ਸੀ, ਤਾਂ ਉਸਨੇ ਕਿਹਾ, ਚਿੱਟਾ ਕੱਪੜਾ ਪਾ ਕੇ ਚੱਕੀ ਨੂੰ ਕਿਹਾ, "ਚੱਲ ਚੱਕੀਏ, ਆਟਾ ਦੇ।" ਚੱਕੀ ਆਟਾ ਕੱਢਣ ਲੱਗ ਗਈ। ਉਸਨੂੰ ਪੈਸਿਆਂ ਦੀ ਲੋੜ ਸੀ, ਤਾਂ ਉਸਨੇ ਕਿਹਾ, "ਚੱਕੀਏ, ਪੈਸੇ ਦੇ।" ਤਾਂ ਉਹ ਚੱਕੀ ਪੈਸੇ ਦੇਣ ਲੱਗ ਗਈ। ਇਸ ਤਰ੍ਹਾਂ ਉਹਦਾ ਕੰਮ ਚੱਲੀ ਗਿਆ। ਜਿਸ ਕਾਸੇ ਦੀ ਉਹਨੂੰ ਲੋੜ ਹੁੰਦੀ ਸੀ, ਉਹ ਚੱਕੀ ਤੋਂ ਲੈ ਲੈਂਦਾ ਸੀ। ਅਚਾਨਕ ਇੱਕ ਦਿਨ ਉਸਦਾ ਜਿਹੜਾ ਗਵਾਂਢੀ ਸੀ, ਉਹਨੂੰ ਪਤਾ ਲੱਗਿਆ ਵੀ ਇਹਦੇ ਕੋਲੇ ਕੋਈ ਚੀਜ਼ ਆ ਜੰਤਰ ਮੰਤਰ ਵਾਲੀ। ਉਸਨੇ ਉਸਦੀ ਉਹ ਚੱਕੀ ਨੂੰ ਵੇਖ ਲਿਆ, ਚੋਰੀਓਂ ਆ ਕੇ ਵੇਖ ਗਿਆ ਕਿਸੇ ਵੇਲੇ, ਤੇ ਰਾਤ ਦੇ ਸਮੇਂ ਉਹਦੀ ਚੱਕੀ ਨੂੰ ਚੋਰੀ ਕਰਕੇ ਲੈ ਗਿਆ ਤੇ ਆਪਣੇ ਘਰ ਵਾਲੇ ਨੂੰ ਉਠਾ ਕੇ ਨਾਲ ਨਿਕਲ ਤੁਰਿਆ। ਕਹਿੰਦਾ, ਆਪਾਂ ਇਹ ਹੁਣ ਦੇਸ਼ ਛੱਡ ਚੱਲਦੇ ਆਂ, ਦੂਰ ਚੱਲਦੇ ਆਂ, ਆਹ ਚੱਕੀ ਹੈ ਜਿਹੜੀ ਜਾਦੂ ਦੀ ਹੈ। ਤੇ ਆਪਣੇ ਗਵਾਂਢੀ ਨੇ ਇਸੇ ਨਾਲ ਹੀ ਸਭ ਕੁਝ ਬਣਾ ਲਿਆ। ਉਹਦੇ ਘਰ ਵਾਲੀ ਵੀ ਉਹਦੇ ਨਾਲ ਤੁਰ ਪਈ। ਦੋਨਾਂ ਜਾਣੇ ਜਦੋਂ ਅੱਗੇ ਦਰਿਆ ਆ ਗਿਆ, ਦਰਿਆ ਨੂੰ ਪਾਰ ਕਰਨ ਲੱਗੇ ਤਾਂ ਉਹਦੇ ਘਰ ਵਾਲੀ ਕਹਿੰਦੀ, "ਇਸ ਚੱਕੀ ਨੂੰ ਚਲਾ ਕੇ ਤਾਂ ਵੇਖ ਲੈ, ਕਿਤੇ ਉਹ ਨਾ ਹੋਵੇ ਆਪਾਂ ਐਵੇਂ ਡੱਬਾ ਚੱਕੀ ਫਿਰਦੇ ਆਂ।" ਤਾਂ ਉਸ ਬੰਦੇ ਨੇ ਕਿਹਾ, "ਚੱਲ ਚੱਕੀਏ, ਚੱਲ, ਮੈਨੂੰ ਨੂਣ ਦੇ।" ਉਹ ਨੂਣ ਮੰਗ ਬੈਠਾ। ਚੱਕੀ ਚੱਲ ਪਈ। ਨੂਣ ਦੇ ਨਾਲ ਜਿਹੜੀ ਕਿਸ਼ਤੀ ਦੇ ਵਿੱਚ ਉਹ ਸਵਾਰ ਸੀ, ਉਹ ਸਾਰੀ ਕਿਸ਼ਤੀ ਭਰ ਗਈ। ਭਰ ਕੇ ਕਿਸ਼ਤੀ ਲੱਗੀ ਡੁੱਬਣ। ਬੰਦ ਕਰਨ ਵੇਲੇ ਲਾਲ ਕੱਪੜਾ ਉਹਦੇ ਕੋਲ ਹੈ ਹੀ ਨਹੀਂ ਸੀ, ਨਾ ਹੀ ਉਹਨੂੰ ਲਾਲ ਕੱਪੜੇ ਦਾ ਪਤਾ ਸੀ। ਚੱਕੀ ਬੰਦ ਨਾ ਹੋਵੇ। ਤਾਂ ਉਹ ਦੋਨੇ ਜੀਅ ਕਿਸ਼ਤੀ ਦੇ ਵਿੱਚ ਹੀ ਦਰਿਆ ਦੇ ਵਿੱਚ ਡੁੱਬ ਕੇ ਖਤਮ ਹੋ ਗਏ। ਕਹਿਣ ਤੋਂ ਭਾਵ ਆ, ਜੋ ਕਿਸੇ ਦੀ ਮਾੜੀ ਕਰਦਾ ਹੈ, ਜੋ ਕਿਸੇ ਦੀ ਚੋਰੀ ਕਰਦਾ ਹੈ, ਉਹਦਾ ਫਲ ਉਹਨੂੰ ਭੁਗਤਣਾ ਪੈਂਦਾ ਹੈ। ਧੰਨਵਾਦ।